ਦੋਸਤੋ, ਕੀ ਹਾਲ ਚਾਲ? ਉਮੀਦ ਹੈ ਤੁਸੀਂ ਠੀਕ ਹੋਵੋਗੇ। ਲੋ ਵੀ ਪੰਜਾਬੀਓ, ਜੇ ਤੁਸੀਂ ਘੁੰਮਣ ਦੀ ਗੱਲ ਆਉਂਦੀ ਹੈ ਨਾ, ਪੰਜਾਬੀ ਕਿੱਥੇ ਜਾਣਗੇ? ਸ਼ਿਮਲੇ, ਮਨਾਲੀ, ਬਸ। ਇਹ ਤੋਂ ਬਾਅਦ ਹੇਮਕੁੰਟ ਜਾ ਆਉਣਗੇ। ਪਰ ਮੈਂ ਤੁਹਾਨੂੰ ਇੱਕ ਗੱਲ ਪਹਿਲਾਂ ਵੀ ਪਿਛਲੇ ਵੀਡੀਓ 'ਚ ਵੀ ਦੱਸੀ ਸੀ, ਮਨਸੂਰੀ ਵਾਲੇ ਦੇ ਵਿੱਚ, ਜਿੱਥੇ ਵੀ ਉੱਥੇ ਪੰਜਾਬੀ ਬਹੁਤ ਘੱਟ ਦੇਖਣ ਨੂੰ ਮਿਲੇ ਪੰਜਾਬ ਵਾਲੇ, ਵੈਸੇ ਸਰਦਾਰ ਲੋਕ ਉੱਥੇ ਬਹੁਤ ਸੀ। ਤੇ ਹੁਣ ਅਸੀਂ ਇਹ ਜੀ ਤੁਹਾਨੂੰ ਮੈਂ ਜਗ੍ਹਾ ਦੱਸਣ ਲੱਗਿਆ, ਇਹ ਹੈਗਾ ਜੀ, ਕਿਹੜੀ ਜਗ੍ਹਾ ਇਹ ਆਪਣਾ? ਹਾਂ ਦੋਸਤੋ, ਇਹ ਹੁਣ ਮੈਂ ਤੁਹਾਨੂੰ ਦੱਸਣ ਲੱਗਿਆ ਵੀ ਇਹ ਮੈਂ ਇਸ ਟਾਈਮ ਖੜਾ ਹਾਂ ਦੋਸਤੋ, ਮੈਂ ਇਸ ਟਾਈਮ ਖੜਾ ਹੁਣ palampur। Palampur ਜਿਹੜੀ ਹੈਗੀ ਹੈ, ਇੱਥੇ ਵੀ ਬਹੁਤ ਘੱਟ ਪੰਜਾਬੀ ਘੁੰਮਣ ਆਉਂਦੇ ਆ। ਸੋ ਉਹਨਾਂ ਦਾ ਰੁਝਾਨ ਜਿਹੜਾ ਹੈਗਾ ਸ਼ਿਮਲੇ ਮਨਾਲੀ ਵੱਲ ਹੀ ਹੁੰਦਾ ਜ਼ਿਆਦਾਤਰ। ਇਹ ਬਹੁਤ ਸੋਹਣੀ ਜਗ੍ਹਾ ਦੇਖਣ ਵਾਲੀ ਹੈ palampur। ਜੇ ਤੁਸੀਂ palampur ਆਉਣਾ ਹੈ ਤਾਂ ਤੁਸੀਂ ਬਾਏ ਟ੍ਰੇਨ ਆਉਣਾ ਤਾਂ ਪਠਾਨਕੋਟ ਤੱਕ ਆ ਸਕਦੇ ਹੋ, ਪਠਾਨਕੋਟ ਤੋਂ ਧਰਮਸ਼ਾਲਾ ਜਾਂ ਪਠਾਨਕੋਟ ਤੋਂ ਸੌਰੀ ਸਿੱਧਾ ਵੀ ਇੱਧਰ ਆ ਸਕਦੇ ਹੋ, ਸਿੱਧੀਆਂ ਬੱਸਾਂ ਆਉਂਦੀਆਂ ਨੇ। ਬਾਕੀ ਦਿੱਲੀ ਤੋਂ ਆਉਣਾ, ਕਿਤੋਂ ਵੀ ਆਉਣਾ, ਚੰਡੀਗੜ੍ਹ ਤੋਂ ਆਉਣਾ, ਲੁਧਿਆਣੇ ਤੋਂ ਆਉਣਾ, ਸਿੱਧੀਆਂ ਉਰੇ palampur ਦੀਆਂ ਤੁਹਾਨੂੰ ਬੱਸਾਂ ਮਿਲ ਜਾਣਗੀਆਂ। ਤੇ ਇੱਥੇ ਦੇਖਣ ਵਾਲੀਆਂ ਚੀਜ਼ਾਂ ਬਹੁਤ ਨੇ ਜਿਹੜੀਆਂ ਅੱਗੇ ਤੁਹਾਨੂੰ ਵੀਡੀਓ 'ਚ ਪਤਾ ਲੱਗੂਗਾ। ਜਿਵੇਂ ਮੇਰੇ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ, ਸੱਜੇ ਪਾਸੇ ਇਹ ਚਾਹ ਦੇ ਬਾਗ ਨੇ, ਇਹ ਚਾਹ ਦੀ ਖੇਤੀ ਹੁੰਦੀ ਹੈ ਇੱਥੇ, ਇਹ ਦੇਖ ਸਕਦੇ ਹੋ। ਤੇ ਆਪਾਂ ਨੇ ਲੈ ਲਈ ਇੱਥੇ ਸਕੂਟਰੀ ਰੈਂਟ ਤੇ, ਆਹ ਵਾਲੀ। ਇਹ ਤੁਹਾਨੂੰ ਸਕੂਟਰੀ 500 ਤੋਂ ਲੈ ਕੇ 600 ਰੁਪਏ ਤੇ 800 ਰੁਪਏ ਤੱਕ ਤੁਹਾਨੂੰ ਸਕੂਟਰੀ ਮਿਲ ਜਾਂਦੀ ਹੈ ਰੈਂਟ ਤੇ। ਤੁਸੀਂ ਇਹ ਸਕੂਟਰੀ ਰੈਂਟ ਤੇ ਲੈ ਕੇ ਇੱਥੇ ਘੁੰਮ ਸਕਦੇ ਹੋ। ਆਪਦਾ ਸਾਧਨ ਲੈ ਕੇ ਆਉਣਾ ਉਹ ਵੀ ਬੈਸਟ ਹੈ। ਸੋ ਬਹੁਤ ਸੋਹਣੀ ਲੋਕੇਸ਼ਨ ਹੈ। ਸਰਦੀਆਂ ਦੇ ਵਿੱਚ ਆਉਂਗੇ ਤਾਂ ਇੱਥੇ ਬਰਫ਼ ਵੀ ਤੁਹਾਨੂੰ ਦੇਖਣ ਨੂੰ ਮਿਲੂਗੀ ਤੇ ਹੋਟਲ ਵਗੈਰਾ ਵੀ ਬਹੁਤ ਨੇ, 5 ਸਟਾਰ, 4 ਸਟਾਰ। ਬਾਕੀ ਤੁਹਾਨੂੰ ਮੈਂ ਵੀਡੀਓ ਦਿਖਾਊਂਗਾ ਵੀ ਇੱਥੇ ਅਸੀਂ ਹੋਟਲ ਦੇ ਵਿੱਚ ਰੁਕੇ ਹਾਂ, ਉਸ ਨੂੰ ਹੋਟਲ ਦਿਖਾ ਦਾਂਗੇ। ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਜਿਹੜੇ ਪੈਂਦੇ ਨੇ ਹੋਟਲ, ਉਹ ਵੀ ਤੁਹਾਨੂੰ ਦਿਖਾ ਦਾਂਗੇ। ਤੇ ਹੁਣ ਅਸੀਂ ਚੱਲੇ ਹਾਂ ਸ਼ੋਭਾ ਸਿੰਘ ਆਰਟ ਗੈਲਰੀ, ਉਹ ਵੀ ਤੁਹਾਨੂੰ ਅੱਗੇ ਵੀਡੀਓ 'ਚ ਦਿਖਾਵਾਂਗੇ। ਜੇ ਤੁਸੀਂ ਇੱਥੇ ਘੁੰਮਣ ਆਉਣਾ ਹੈ ਤਾਂ ਤੁਹਾਨੂੰ ਮੈਂ ਦੱਸਤਾ ਵੀ ਬੱਸ ਆਉਣਾ ਹੈ ਤਾਂ ਬੱਸ ਹਰੇਕ ਸ਼ਹਿਰ, ਵੱਡੇ ਸ਼ਹਿਰ 'ਚੋਂ ਤੁਹਾਨੂੰ ਇੱਥੇ ਲਈ ਬੱਸ ਮਿਲ ਜੂਗੀ। ਤੇ ਬਾਏ ਟ੍ਰੇਨ ਆਉਣਾ ਤਾਂ ਨੇੜੇ ਦਾ ਸਟੇਸ਼ਨ ਜਿਹੜਾ ਪਠਾਨਕੋਟ ਹੈ। ਜੇ ਬਾਏ ਏਅਰ ਆਉਣਾ ਤਾਂ ਤੁਹਾਨੂੰ ਕਾਂਗੜਾ ਆਉਣਾ ਪੈਣਾ। ਕਾਂਗੜਾ ਤੋਂ ਮੰਨ ਲਓ ਇੱਥੇ ਤੁਸੀਂ ਬੱਸ ਬਾਏ ਬੱਸ ਆ ਸਕਦੇ ਹੋ, ਉੱਥੇ ਤੱਕ ਜਿਹੜਾ ਹੈਗਾ ਬਾਏ ਏਅਰ ਆ ਸਕਦੇ ਹੋ। ਤੋਂ ਚੱਲਦੇ ਹਾਂ ਅੱਗੇ, ਸਕੂਟਰੀ ਆਪਾਂ ਕਰ ਲਈ ਰੈਂਟ ਤੇ, ਹੁਣ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਸ਼ੋਭਾ ਸਿੰਘ ਆਰਟ ਗੈਲਰੀ।